ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਬੇਲਾ, ਦੇਸ਼ ਦੁਨੀਆ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਹਲਕਾ ਸਾਹਨੇਵਾਲ ਦੇ ਪਿੰਡ ਰਤਨਗੜ੍ਹ ਵਿਖੇ ਮੌਜੂਦ ਹਾਂ। ਹਲਕਾ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਵੀ ਮੌਜੂਦ ਨੇ। ਅੱਜ ਰਤਨਗੜ੍ਹ ਸੜਕ ਜਿਹੜੀ ਇਹ ਮੱਤੇਵਾੜਾ ਤੱਕ ਦਾ ਉਦਘਾਟਨ ਕੀਤਾ। ਅਸੀਂ ਗੱਲਬਾਤ ਕਰਦੇ ਹਾਂ ਵੀ ਸਰ, ਵਿਕਾਸ ਨੂੰ ਲੈ ਕੇ ਜਿਹੜੀ ਮਾਨ ਸਰਕਾਰ ਆ ਵੱਖ-ਵੱਖ ਹਲਕਿਆਂ ਦੇ ਵਿੱਚ ਜਿਹੜੀ ਸੜਕਾਂ ਨੂੰ ਪਹਿਲ ਦੇ ਆਧਾਰ ਤੇ ਕੰਮ ਕਰ ਰਹੀ ਹੈ, ਜਿਹੜੀਆਂ ਬਾਕੀ ਸੜਕਾਂ ਬਾਰੇ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੁੰਡੀਆਂ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਦੇਸ਼ ਦੁਨੀਆ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਧੰਨਵਾਦ। ਅੱਜ ਜਿਹੜੀ ਹੈ ਰਤਨਗੜ੍ਹ ਤੋਂ ਮੱਤੇਵਾੜਾ ਸਾਹਿਬ ਦੀ ਜਿਹੜੀ ਰੋਡ ਆ, ਇਹਦਾ ਉਦਘਾਟਨ ਕੀਤਾ ਗਿਆ। ਪਰ ਉਦਘਾਟਨ ਵਾਹਿਗੁਰੂ ਨੂੰ ਯਾਦ ਕਰਕੇ, ਸਤਿਗੁਰੂ ਨੂੰ ਯਾਦ ਕਰਕੇ, ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਰਕੇ ਸ਼ੁਰੂਆਤ ਕਰਵਾਤੀ ਹੈ, ਕਿਉਂਕਿ ਗੁਰੂ ਸਾਹਿਬਾਂ ਦੇ ਪਰਿਵਾਰ ਦੇ ਦਿਨ ਚੱਲ ਰਹੇ ਨੇ ਅਤੇ ਕੋਈ ਵੀ ਖੁਸ਼ੀ ਨਹੀਂ ਮਨਾਈ ਜਾ ਰਹੀ। ਸਿਰਫ ਇਹ ਉਦਘਾਟਨ ਪੈਂਡਿੰਗ ਸੀ, ਲੋਕਾਂ ਦੀ ਬਹੁਤ ਪ੍ਰੋਬਲਮ ਸੀ। ਇਹਦੇ 'ਚ ਨਾ ਤਾਂ ਕੋਈ ਮਠਿਆਈ ਵੰਡ ਕੇ ਉਦਘਾਟਨ ਕੀਤਾ ਗਿਆ, ਨਾ ਕੋਈ ਰਿਬਨ ਕੱਟ ਕੇ। ਗੁਰੂ ਸਾਹਿਬ ਨੂੰ ਯਾਦ ਕਰਕੇ ਲੋਕਾਂ ਦੀ ਮੁਸ਼ਕਲ ਦਾ ਜਿਹੜਾ ਹੱਲ ਹੈ, ਉਹਦੇ ਲਈ ਇਹ ਕਹੀ ਚਲਾ ਕੇ ਆਪਾਂ ਸ਼ੁਰੂਆਤ ਕੀਤੀ ਹੈ। ਸੋ ਪਰਮਾਤਮਾ ਦੀ ਕਿਰਪਾ ਨਾਲ ਹਲਕੇ ਦੀ ਸੇਵਾ ਲਈ ਲੱਗੇ ਹੋਏ ਆ, ਹਲਕੇ ਦੇ ਲੋਕਾਂ ਨੇ ਸੇਵਾਦਾਰ ਬਣਾਇਆ। ਕੋਈ ਵੀ ਅਜਿਹੀ ਸੜਕ ਜਿਹੜੀ ਕੱਚੀ ਹੈ ਜਾਂ ਖਰਾਬ ਹੈ, ਦੋ ਤਿੰਨ ਮਹੀਨਿਆਂ 'ਚ ਨਹੀਂ ਕੱਚੀ ਨਹੀਂ ਰਹਿਣ ਦੇਵਾਂਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਸਾਡਾ ਅੱਠ ਹਜ਼ਾਰ ਕਰੋੜ ਰੁਪਈਆ ਮੋਦੀ ਸਾਹਿਬ ਨੇ ਰੋਕਿਆ ਅਤੇ ਉਹ ਲੈ ਉਹਨਾਂ ਨੇ ਲੈ ਆਉਣਾ, ਕਿਉਂਕਿ ਮੁੱਖ ਮੰਤਰੀ ਸਾਹਿਬ ਨੂੰ ਬਹੁਤ ਢੰਗ ਹੈ। ਸੋ ਜਿਹੜੀਆਂ ਕੋਈ ਵੀ ਸੜਕਾਂ ਕੱਚੀਆਂ ਨਹੀਂ ਰਹਿਣਗੀਆਂ। ਔਰ ਜਿੰਨੇ ਵੀ ਹਲਕੇ ਦੀਆਂ ਰਾਹੋਂ ਰੋਡ ਦੀ ਸ਼ੁਰੂਆਤ, ਮੈਨੂੰ ਪਰਮਾਤਮਾ 'ਤੇ ਵੀ ਵਿਸ਼ਵਾਸ ਹੈ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ 'ਤੇ ਵੀ ਵਿਸ਼ਵਾਸ ਹੈ ਕਿ ਉਹ ਜਨਵਰੀ ਦੇ ਪਹਿਲੇ ਹਫ਼ਤੇ ਉਹਦਾ ਵੀ ਉਦਘਾਟਨ ਕਰਾਂਗੇ, ਪੂਰੀ ਆਸ ਹੈ। ਸੋ ਕੋਈ ਵੀ ਤਾਜਪੁਰ ਰੋਡ ਦੀ ਸੜਕ ਜ਼ਿਆਦਾ ਮੇਨ ਰਹਿ ਗਈ, ਜਿਵੇਂ ਗੁਰਦੁਆਰਾ ਖਟਾਣਾ ਸਾਹਿਬ ਦੀ ਸੜਕ ਬਹੁਤ ਜ਼ਿਆਦਾ ਖਰਾਬ ਸੀ, ਉਹ ਵੀ ਬਣ ਕੇ ਤਿਆਰ ਹੋ ਗਈ ਔਰ ਹਲਕੇ ਦੇ ਲੋਕਾਂ ਨੂੰ ਵਧੀਆ ਮਤਲਬ ਰੋਡ ਮਿਲ ਗਈ, ਲੋਕ ਮੁਬਾਰਕਬਾਦ ਦਿੰਦੇ ਆ। ਸੋ ਕੋਈ ਵੀ ਸੜਕਾਂ ਵੱਲੋਂ ਸਾਡੀ ਸਰਕਾਰ ਅਧੂਰਾ ਕੰਮ ਨਹੀਂ ਰਹਿਣ ਦਿੱਤੀ ਜਾਏਗੀ, ਨਾ ਲਾਈਟਾਂ ਵੱਲੋਂ, ਨਾ ਸੀਵਰੇਜ, ਵਾਟਰ ਸਪਲਾਈ, ਹਰ ਕੰਮ ਜਿਹੜਾ ਲੋਕਾਂ ਨੇ ਜੇ ਸੇਵਾਦਾਰ ਬਣਾਇਆ ਤੇ ਸੇਵਾਦਾਰ ਬਣ ਕੇ ਕਰ ਰਹੇ ਆ।
ਮੁੰਡੀਆਂ ਸਾਹਿਬ, ਦੇਖਿਆ ਜਾਵੇ ਇੱਥੋਂ ਜਿਹੜੀ ਮ, ਰਤਨਗੜ੍ਹ ਤੋਂ ਲੈ ਕੇ ਟੇਢੇਵਾਲ ਤੱਕ ਵੀ ਸੜਕ ਕਾਫੀ ਟੁੱਟ ਚੁੱਕੀ ਹੈ, ਉਹਦੇ ਬਾਰੇ ਕੀ?
ਮੈਂ ਤੁਸੀਂ ਸ਼ਾਇਦ ਦੇਖੇ ਹੋਏ ਆਉਂਦੇ ਹੀ ਸਭ ਤੋਂ ਪਹਿਲਾਂ ਮੈਂ ਐਸ ਡੀ ਓ ਸਾਹਿਬ ਨੂੰ ਇਹੀ ਬੇਨਤੀ ਲਾਈ ਕਿ ਜਿਹੜੀ ਇਹ ਟੇਢੇਵਾਲ ਤੋਂ ਰਤਨਗੜ੍ਹ ਤੱਕ ਸੜਕ ਹੈ, ਇਹ ਵੀ ਬਣਾਓ, ਅਤੇ ਜਿਹੜੀ ਰਤਨਗੜ੍ਹ ਤੋਂ ਜਾਂਦੀ ਹੈ ਇੱਧਰ ਦਰਿਆ ਨੂੰ, ਰਾਹੋਂ ਨੂੰ, ਵੀ ਉਹ ਵੀ ਜਿੰਨਾ ਆਪਣਾ ਹਲਕਾ ਹੋਵੇ ਨਾ ਹੋਵੇ, ਦਰਿਆ ਤੱਕ ਉਹਨੂੰ ਜੋੜੋ ਅਤੇ ਉਹ ਵੀ ਆਪਣੀ ਜਿਹੜੀ ਦਰਿਆ ਤੋਂ ਜਿਹੜੀ ਮੇਨ ਰੋਡ ਆ ਮਾਛੀਵਾੜਾ ਤੋਂ ਰਾਹੋਂ 'ਤੇ ਬਣ ਗਈ, ਉਹਦੇ ਨਾਲ ਜਿਹੜੀ ਟੱਚ ਕਰਦੀ ਆਪਣੇ ਹਲਕੇ ਰੋਡ, ਉਹ ਵੀ ਜਲਦੀ ਬਣਾਓ।
ਘੁਮਾਣੇ ਤੱਕ ਦੀ ਜਿਹੜੀ ਘੁਮਾਣੇ ਮੁੰਡੀ ਸਾਹਿਬ, ਜਿਹੜੀ ਪਿਛਲੀ ਸਰਕਾਰ ਦੇ ਸਮੇਂ ਸੜਕ ਬਣੀ ਸੀ ਕੁਹਾੜਾ ਤੋਂ ਮਾਛੀਵਾੜਾ ਸਾਹਿਬ, ਤੁਹਾਡੇ ਨਾਲ ਪਹਿਲਾਂ ਵੀ ਗੱਲ ਹੋਈ ਹੈ ਇਸ ਮਾਮਲੇ, ਲੋਕਾਂ ਨੂੰ ਉਮੀਦਾਂ ਬਹੁਤ ਨੇ, ਆਸਾਂ ਨੇ, ਤੁਹਾਨੂੰ ਪਤਾ ਵੀ ਸੜਕਾਂ ਦੇ ਪ੍ਰਤੀ ਖਾਸ ਕਰਕੇ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਬਿਲਕੁਲ ਇਹਨਾਂ ਨੂੰ ਨਕਾਰਿਆ ਹੋਇਆ ਸੀਗਾ, ਉਹ ਸੜਕ ਬਾਰ-ਬਾਰ ਟੁੱਟ ਰਹੀ ਹੈ, ਰਿਪੇਅਰ ਹੋ ਰਹੀ ਹੈ, ਉਹਦਾ ਕੋਈ ਠੋਸ ਹੱਲ ਨਹੀਂ ਨਿਕਲਿਆ ਤੁਹਾਡੇ ਨਾਲ ਗੱਲ ਕਰਨ ਦੇ ਬਾਵਜੂਦ ਵੀ ਔਰ ਅਧਿਕਾਰੀਆਂ ਨਾਲ ਵੀ।
ਘੁਮਾਣਾ ਤੱਕ, ਘੁਮਾਣਾ ਤੱਕ ਜਲਦੀ ਬਣਾਓ।
ਇਹਦਾ ਕੀ ਸਰ ਕੀ ਹੋ ਸਕਦਾ, ਕਿ ਇਸੇ ਤਰ੍ਹਾਂ ਚੱਲਦੀ ਰਹੂਗੀ ਜਦੋਂ ਰਿਪੇਅਰ ਦਾ ਖਤਮ ਹੋ ਗਈ ਗਾਰੰਟੀ ਫਿਰ ਉਸ ਤੋਂ ਬਾਅਦ?
ਨਹੀਂ, ਮੈਂ ਦੇਖਦਾ ਇੱਕ ਵਾਰ ਦੁਬਾਰਾ ਅਫਸਰਾਂ ਨੂੰ ਕਹਿੰਦਾ ਕਿ ਜਿਹੜਾ ਠੇਕੇਦਾਰ ਆ ਉਹ 'ਤੇ ਐਕਸ਼ਨ ਲਵੇ। ਸੋ ਜਿਹੜੀਆਂ ਸਾਡੀ ਸਰਕਾਰ ਦੇ ਵਿੱਚ ਸੜਕਾਂ ਬਣੀਆਂ, ਉੱਤੇ ਲੋਕ ਦੱਸਦੇ ਆ, ਪਿੰਡਾਂ ਦੇ ਲੋਕਾਂ ਦੇ ਫੋਨ ਆਉਂਦੇ ਆ, ਸਾਡੇ ਸਾਰੇ ਬਲਾਕ ਪ੍ਰਧਾਨ ਖੜ੍ਹੇ ਆ, ਇਹ ਸਾਰੇ ਇਹਨਾਂ ਨੂੰ ਵੀ ਮੁਬਾਰਕਬਾਦ ਲੋਕ ਦਿੰਦੇ ਆ ਕਿ ਯਾਰ ਤੁਹਾਡੀ ਸਰਕਾਰ ਆਉਣ 'ਚ ਸੜਕਾਂ ਬੜੀਆਂ ਜ਼ਬਰਦਸਤ ਬਣ ਰਹੀਆਂ। ਸੋ ਫੋਕਲ ਪੁਆਇੰਟ ਦੇ ਵਿੱਚ ਪੰਤਾਲੀ ਕਰੋੜ ਦੀਆਂ ਸੜਕਾਂ ਬਣਾਈਆਂ, ਉਹ ਵੀ ਕਹਿੰਦੇ ਤਾਂ ਹੁੰਦੇ ਸੀ ਝੂਠੇ ਮੁੱਖ ਮੰਤਰੀ ਸਾ ਉਪ ਮੁੱਖ ਮੰਤਰੀ ਵੀ ਅਸੀਂ ਇਹੋ ਜਿਹੀ ਸੜਕਾਂ ਬਣਾਵਾਂਗੇ ਬੰਬ ਸੁੱਟ ਤੋਂ ਟੁੱਟਣਗੇ ਨਹੀਂ, ਪਰ ਸਰਦਾਰ ਭਗਵੰਤ ਸਿੰਘ ਮਾਨ ਵਾਕਈ ਉਹ ਸੜਕਾਂ ਬਣਾ ਰਿਹਾ ਜਿੱਥੇ ਬੰਬ ਵੀ ਸੁੱਟ ਤੋਂ ਨਹੀਂ ਟੁੱਟਣਗੇ।
ਹੁਣ ਲਾਸਟ ਸਵਾਲ ਆ ਵੀ ਜਿਹੜੀ ਰਾਹੋਂ ਰੋਡ ਆ, ਤੁਸੀਂ ਪਹਿਲਾਂ ਦੱਸ ਵੀ ਦਿੱਤਾ, ਇੱਕ ਵਾਰੀ ਇਹਦੇ ਬਾਰੇ ਥੋੜ੍ਹਾ ਵੀ ਕੀ ਦਿੱਕਤ ਆ ਰਹੀ ਹੈ? ਬਹੁਤ ਜ਼ਿਆਦਾ ਲੋਕ, ਸਭ ਤੋਂ ਜ਼ਿਆਦਾ ਹੀ ਰੌਲਾ ਇਹਦਾ ਪਾਇਆ ਜਾ ਰਿਹਾ, ਕਿਤੇ ਬੈਨਰ ਵੀ ਲੱਗ ਰਹੇ ਨੇ, ਜਿਵੇਂ ਤੁਸੀਂ ਦੱਸਿਆ ਵੀ ਜਨਵਰੀ ਦੇ ਵਿੱਚ ਇਹਦਾ ਉਦਘਾਟਨ ਕਰਨ ਜਾ ਰਹੇ ਹਾਂ, ਪਰ ਕੀ ਜਿਹੜਾ ਮਾਮਲਾ ਸੀ, ਕੀ ਅੜਿਆ ਸੀ, ਇੱਦਾਂ ਕੀ ਹੋ ਰਿਹਾ ਜਿਹੜਾ?
ਨਹੀਂ ਨਹੀਂ, ਪਹਿਲਾਂ ਇੱਕ ਸੈਂਟਰ ਵੱਲੋਂ ਇਹਨਾਂ ਨੇ ਪ੍ਰਸ਼ਾਸਨ ਵੱਲੋਂ ਮੰਗ ਹੋ ਗਈ ਸੀ। ਉਹ ਅਸਲ 'ਚ ਇਹ ਆਰ ਡੀ ਐਫ ਸਕੀਮ ਹੁੰਦੀ ਆ, ਕੇਂਦਰ ਵੱਲੋਂ ਸੜਕ ਪੇਮੈਂਟ ਲਿਆ ਕੇ ਜਿਹੜੀ ਸਾਡਾ ਅਸੀਂ ਟੈਕਸ ਦਿੰਦੇ ਲੋਕ, ਉਹਦੇ ਵੱਲੋਂ ਇਹ ਸੜਕ ਪਾਸ ਹੋਈ ਆ, ਉੱਥੋਂ ਜਾ ਕੇ ਕਰਵਾਈ ਆ ਸਾਰਾ ਕੁਛ। ਸਾਡਾ ਹਰਭਜਨ ਸਿੰਘ ਈਟੀਓ ਸਾਹਿਬ ਨੂੰ ਬੇਨਤੀਆਂ ਕਰਕੇ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਕੇ ਫਾਈਲ ਤਿਆਰ ਕਰਕੇ ਦਿੱਲੀ ਭੇਜੀ, ਦਿੱਲੀਓਂ ਆਰ ਡੀ ਐਫ ਸਕੀਮ 'ਚ ਬਣੀ ਹੈ ਅਤੇ ਉਹ ਜਨਵਰੀ ਦੇ ਵਿੱਚ ਉਹਦਾ ਹੁਣ ਹੋ ਗਿਆ। ਜਿਹੜਾ ਪਿੱਛੇ ਵੀ ਫੇਸਬੁੱਕ 'ਚ ਪਾ ਦਿੱਤਾ ਸੀਗਾ ਜੀ ਉਹ ਕੈਂਸਲ ਹੋ ਗਈ, ਇਹ ਹੋ ਗਈ, ਲੋਕਾਂ ਨੂੰ ਗਲਤ ਮੈਸੇਜ ਪਾ ਕੇ ਲੋਕਾਂ ਨੂੰ ਡਰਾਉਣ ਵਾਲੀ ਗੱਲ ਸੀਗੀ, ਪਰ ਬਹੁਤ ਜਲਦੀ ਉਹਦਾ ਹੁਣ ਅੱਜ ਵੀ ਸਾਡੇ ਅਫਸਰ ਸਾਹਿਬਾਨ ਗਏ ਹੋਏ ਆ ਪਟਿਆਲੇ, ਚੰਡੀਗੜ੍ਹ, ਸੋ ਸੋਮਵਾਰ ਨੂੰ ਉਹਦਾ ਕਲੀਅਰ ਹੋ ਜਾਊਗਾ। ਜਨਵਰੀ ਦੇ ਜਦੋਂ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਾਂ ਸਾਡੇ ਮੰਤਰੀ ਹਰਭਜਨ ਸਿੰਘ ਈਟੀਓ ਸਾਹਿਬ ਤੋਂ ਟਾਈਮ ਲੈ ਕੇ ਉਹਦਾ ਵੀ ਉਦਘਾਟਨ ਜਲਦੀ ਸ਼ੁਰੂ ਕਰਾਂਗੇ।
ਇਹ ਸਨ ਹਲਕਾ ਵਿਧਾਇਕ ਹਰਦੀਪ ਸਿੰਘ ਮੁੰਡੀਆਂ। ਇਹਨਾਂ ਨੇ ਦੱਸਿਆ ਵੀ ਹਲਕੇ ਦੇ ਵਿੱਚ ਕੋਈ ਵੀ ਜਿਹੜੀ ਸੜਕ ਆ ਅਧੂਰੀ ਨਹੀਂ ਰਹੇਗੀ। ਜਿਸ ਤਰ੍ਹਾਂ ਰਸਤੇ ਦੇ ਵਿੱਚ ਇਹਨੇ ਦੱਸਿਆ ਵੀ ਟੇਢੇਵਾਲ ਤੋਂ ਜਿਹੜਾ ਰਤਨਗੜ੍ਹ ਆ, ਉਹ ਸੜਕ ਕਾਫੀ ਟੁੱਟ ਚੁੱਕੀ ਹੈ, ਉਹਦੇ ਬਾਰੇ ਐਸਡੀਓ ਸਾਹਿਬ ਨਾਲ ਗੱਲ ਕਰੀ ਆ, ਤੇ ਜਿਹੜੀ ਮਾਛੀਵਾੜਾ ਕੋਹਾੜਾ ਸੜਕ ਆ ਜਿਹੜੀ ਬਹੁਤ ਵਾਰ ਰਿਪੇਅਰ ਹੋ ਚੁੱਕੀ ਆ, ਉਹਦੇ ਬਾਰੇ ਵੀ ਕਹਿੰਦੇ ਅਸੀਂ ਸਖਤ ਐਕਸ਼ਨ ਲਵਾਂਗੇ। ਹੁਣ ਦੇਖਣਾ ਹੋਵੇਗਾ ਅੱਗੇ ਐਕਸ਼ਨ ਹੁੰਦਾ ਜਾਂ ਕਿਸ ਤਰ੍ਹਾਂ ਦੀ। ਵਧੇਰੇ ਅਪਡੇਟ ਦੇ ਲਈ ਦੇਖਦੇ ਰਹੋ Desh Duniya ਨਿਊਜ਼ ਚੈਨਲ। ਹਲਕਾ ਸਾਹਨੇਵਾਲ ਤੋਂ ਰਾਜਦੀਪ ਸਿੰਘ ਅਲਬੇਲਾ ਦੀ ਰਿਪੋਰਟ।